ਦੱਸ ਮੈਂ ਦੱਸ ਹੁਣ ਰਿਸ਼ਤਾ ਕਰਾਇਆ ਕਿ ਮੈਂ ਹੁਣ ਉਹਨਾਂ ਵਿੱਚ ਥੋੜ੍ਹੀ ਵੜੀ ਸੀ, ਮੇਰੇ ਵੱਲ ਆ ਗਈ ਵੀ ਲੈ ਵੀ ਦੱਸ ਇਹ ਕਿੱਦਾਂ ਦਾ ਰਿਸ਼ਤਾ ਲੱਭਤਾ, ਉਹ ਕਰਤਾ, ਮੇਰੀ ਕੁੜੀ ਰੋ ਰੋ ਫੋਨ ਲਾਉਂਦੀ ਐ, ਉਹ ਠੀਕ ਨਹੀਂ ਐ, ਉਹ ਆਊਂ ਐ ਜਾਊਂ ਐ। ਦੱਸ ਮੇਰਾ ਹੁਣ ਇਹਦੇ ਵਿੱਚ ਕੀ ਕਸੂਰ ਸੀ ਵੀ ਮੈਂ ਫੋਨ ਨਾ ਲਾ ਕੇ ਉਹਨੂੰ ਪੁੱਛਾਂ ਭਲਾ ਵੀ ਕੀ ਗੱਲ ਹੋਈ ਭੈਣ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਗੁਰਜੀਤ, ਕੀ ਹਾਲ ਆ? ਕੀ ਕਰੀ ਜਾਨੀ ਆ?
ਕੁਛ ਨਹੀਂ, ਮੈਂ ਬੈਠੀ ਸੀ ਤੇ ਮੇਰੇ ਵੱਲ ਆਈ ਸੀ ਸੁੱਖ ਦੀ ਮੰਮੀ।
ਸੁੱਖ ਦੀ ਮੰਮੀ?
ਹਾਂਜੀ।
ਉਹ ਕਿਉਂ, ਓਦਾਂ ਹੀ?
ਨਾ ਮੈਨੂੰ ਕਹਿਣ ਡਈ ਕਿ ਤੂੰ ਮੈਨੂੰ ਚੰਗਾ ਨਹੀਂ ਰਿਸ਼ਤਾ ਟਕਰਾਇਆ ਵੀ ਉਹ ਮੁੰਡਾ ਤੇ ਇਹ ਵਿਆਹਿਆ ਸੀ।
ਵਿਆਹਿਆ? ਇਹ ਕਿੰਨਾ ਕਿੱਦਾਂ ਦੀ ਗੱਲ ਕਹਿਤੀ? ਅੱਗੇ ਤੇ ਵਿਆਹਿਆ ਵਿਆਹਿਆ ਹੁੰਦਾ ਤੇ ਤੈਨੂੰ ਨਾ ਪਤਾ ਹੁੰਦਾ ਇਹ ਗੱਲ ਦਾ?
ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਵੀ ਮੇਰੀ ਤੇ ਰਿਸ਼ਤੇਦਾਰੀ ਦੇ ਵਿੱਚ ਹੀ ਤੇ ਮੈਨੂੰ ਤੇ ਪਤਾ ਆਪੇ ਲੱਗ ਜਾਣਾ ਸੀ ਵੀ ਵਿਆਹਿਆ ਕਿ ਨਹੀਂ ਵਿਆਹਿਆ।
ਨਹੀਂ ਨਹੀਂ ਗੁਰਜੀਤ, ਤੇਰੇ ਕੋ ਥੋੜਾ ਓਹਲਾ ਸੀ ਬਾਊ ਕੋਈ।
ਪਰ ਹੁਣ ਮੇ ਮੇਰੇ ਦੁਆਲੇ ਹੋ ਗਈ ਆਣ ਕੇ ਵੀ ਤੂੰ ਚੰਗੇ ਨੀ ਮੈਨੂੰ ਰਿਸ਼ਤੇਦਾਰ ਲੱਭ ਕੇ ਦਿੱਤੇ। ਮੈਂ ਕਿਹਾ ਛੇ ਮਹੀਨੇ ਹੋ ਗਏ ਅੜੀਏ ਵਿਆਹ ਹੋਇਆਂ ਨੂੰ, ਉਦੋਂ ਤੋਂ ਕੋਈ ਚੰਗੀ ਨਾ ਕੋਈ ਮਾੜੀ ਨਾ ਕੀਤੀ।
ਆਹੀ ਇਹੋ ਜਿਹੀ ਗੱਲ ਤੇ ਨਹੀਂ ਹੋਈ ਤੇ ਪਰ ਅਸੀਂ ਤੇ ਸੁੱਖ ਦੇ ਲਾਗੇ ਰਹਿੰਦੀ, ਸੁੱਖ ਨੇ ਫੋਨ ਕਿਹੜੇ ਵੇਲੇ ਕੀਤਾ?
ਪਤਾ ਨਹੀਂ, ਕਹਿੰਦੀ ਮੇਰੀ ਕੁੜੀ ਤੇ ਰੋ ਰੋ ਕੇ ਫੋਨ ਮੈਨੂੰ ਕਰਨ ਡਈ ਸੀ ਵੀ ਮੰਮੀ ਮੈਨੂੰ ਲੈ ਜਾ ਆਣ ਕੇ।
ਨਹੀਂ ਗੁਰਜੀਤ, ਤੂੰ ਆਣ ਕੇ ਵੇਖਿਆ ਹੀ ਆ, ਕਿਹੜੀ ਗੱਲ ਦੀ ਤੰਗੀ ਸਾਡੇ ਘਰ, ਇਹ ਦੱਸ ਨਾ।
ਉਹ ਤੇ ਮੈਨੂੰ ਪਤਾ ਸੀ, ਮੈਂ ਕਿਹਾ ਚਲੋ ਇਹ ਵੀ ਮਾਤੜ ਆ ਵਿਚਾਰੇ, ਚਲੋ ਮਾਵਾਂ ਧੀਆਂ ਤੇ ਚਲੋ ਸੌਖੀ ਰਹੇਗੀ ਧੀ। ਮੈਂ ਜੇ ਤਾਂ ਕਰਕੇ ਚਲੋ ਕਿਹਾ ਵੀ ਚਲੋ ਮਾਵਾਂ ਧੀਆਂ ਤੁਸੀਂ ਵੀ ਬਣ ਕੇ ਰਵੋਗੀਆਂ।
ਨਾ ਮੈਂ ਤੇ ਕਿਸੇ ਚੀਜ਼ ਦੀ ਤੰਗੀ ਵੀ ਨਹੀਂ ਆਉਣ ਦਿੱਤੀ, ਸਗੋਂ ਉਹਨੇ ਕਹਿਣਾ ਆਹ ਚੀਜ਼ ਮੰਮੀ ਮੈਂ ਏਦਾਂ ਨਹੀਂ ਕਰਨੀ, ਓਦਾਂ ਨਹੀਂ ਕਰਨੀ, ਮੈਂ ਕਹਿਣਾ ਕੋਈ ਨੀ ਪਾ ਹੰਢਾ, ਕੋਈ ਗੱਲ ਨਹੀਂ ਆ।
ਤਾਂ ਹੀ ਮੈਂ ਕਿਹਾ ਉਦੋਂ ਦੀ ਤੇ ਕਿਤੇ ਗੱਲ ਨਾ ਕੋਈ ਹੋਈ, ਬਾਤ ਨਾ ਹੋਈ, ਤੇ ਹੁਣ ਦੱਸ ਇਹਨਾਂ ਨੂੰ ਛੇਆਂ ਮਹੀਨਿਆਂ ਬਾਅਦ ਕਿੱਥੋਂ ਚੇਤਾ ਆ ਗਿਆ ਤੇ ਫਿਰ ਵਿਚੋਲਣ ਦੇ ਸਿਰ ਤੇ ਚੜ੍ਹ ਜਾਂਦੇ ਆਣ ਕੇ।
ਆ ਵਿਚੋਲਣ ਨੇ ਕੀ ਮਾੜਾ ਕੀਤਾ? ਵਿਚੋਲਣ ਨੂੰ ਸਾਰਾ ਕੁਝ ਪਤਾ ਹੀ ਆ, ਵਿਚੋਲਣ ਨੇ ਕੀ ਲੁਕਾ ਰੱਖਿਆ, ਸਾਰਾ ਕੁਝ ਸੱਚ ਹੀ ਦੱਸਿਆ, ਆਪਾਂ ਕਿਹੜਾ ਲੁਕਾ ਰੱਖਿਆ ਕੋਈ ਗੱਲ ਦਾ।
ਆਹ ਪਰ ਮੈਨੂੰ ਤਾਂ ਹੁਣ ਇਹੋ ਗੱਲ ਦਾ ਗੁੱਸਾ ਆਇਆ ਨਾ ਵੀ ਮੇਰੇ ਮੇਰੇ ਵੱਲ ਕਿਉਂ ਆਈ, ਮੈਨੂੰ ਧਮਕੀਆਂ ਦੇ ਕੇ ਗਈ, ਫਿਰ ਮੈਂ ਆਊਂ ਕਰ ਦਾਂਗੀ, ਮੈਂ ਜਾਊਂ ਕਰ ਦਾਂਗੀ।
ਨਹੀਂ ਨਹੀਂ ਗੁਰਜੀਤ, ਇਹ ਗੱਲ ਨਹੀਂ ਹੈਗੀ, ਕੋਈ ਗੱਲਬਾਤ ਨਹੀਂ ਆ, ਸੁੱਖ ਹੋਣੀ ਤੇ ਰਾਜੀ ਖੁਸ਼ੀ ਮਿਲਣ ਆਉਣ ਡੇ ਇਹਨਾਂ ਨੂੰ।
ਆਹੋ ਤੇ ਜਦੋਂ ਉਹ ਤੇਰੇ ਘਰ ਗੱਲ ਨਾ ਕੋਈ ਬਾਤ ਨਾ ਹੋਈ, ਤੂੰ ਵੀ ਤੇ ਮੈਨੂੰ ਫੋਨ ਕਰਕੇ ਦੱਸ ਹੀ ਦੇਣਾ ਸੀ ਵੀ ਹਾਂ ਭੈਣ ਜੀ ਆਹ ਗੱਲ ਹੋਈ ਓ ਤੇ ਕਿੱਦਾਂ ਕਰੀਏ ਹੁਣ।
ਨਹੀਂ ਨਹੀਂ ਬਹੂ, ਇਹੋ ਜਿਹੀ ਕੋਈ ਗੱਲ ਹੁੰਦੀ ਤੇ ਮੈਂ ਤੈਨੂੰ ਸਾਰਾ ਕੁਝ ਸੱਚ ਹੀ ਦੱਸਿਆ, ਝੂਠ ਤੇ ਕੋਈ ਵੀ ਨਹੀਂ ਹੈਗਾ ਇਹਦੇ ਵਿੱਚ।
ਆਹੋ ਪਰ ਹੁਣ ਮੇਰੇ ਵੱਲ ਉਹ ਆਈ ਸੀ ਤੇ ਮੈਨੂੰ ਕਹਿਣ ਡਈ ਕਿ ਮੈਂ ਚੱਲੀ ਆਂ ਆਪਣੀ ਧੀ ਨੂੰ ਲੈਣ।
ਲੈਣ?
ਹਾਂਜੀ, ਪਤਾ ਨਹੀਂ ਹੁਣ ਅੱਜ ਆਂਦੀ ਉਹ ਕੋ ਜਾਂ ਕੱਲ੍ਹ ਆਂਦੀ, ਕਹਿੰਦੀ ਮੇਰੇ ਜੇਠ ਦਾ ਮੁੰਡਾ ਤਿਆਰ ਹੋ ਰਿਹਾ, ਕਹਿੰਦਾ ਵੀ ਦੀਦੀ ਨੂੰ ਲੈ ਕੇ ਆਈਏ।
ਸਾਡੇ ਘਰ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਇਹ ਕੀ ਗੱਲ ਹੋਈ ਏ?
ਇਹ ਤੇ ਹੁਣ ਮੈਂ ਨਹੀਂ, ਮੈਨੂੰ ਤੇ ਹੁਣ ਇੰਨਾ ਪਤਾ ਨਹੀਂ, ਨਾ ਤੇ ਮੈਂ ਤੇਰੇ ਕੋਲ ਗਈ ਆ ਤੇ ਨਾ ਹੀ ਮੈਂ ਉਹਦੇ ਕੋਲ ਗਈ ਆ, ਉਹੋ ਹੀ ਹੁਣ ਮੇਰੇ ਵੱਲ ਆਈ ਆ। ਤੁਸੀਂ ਤੇ ਮੈਨੂੰ ਸਗੋਂ ਦੱਸਿਆ ਨਾ ਕੁਛ ਵੀ, ਹੁਣ ਪਤਾ ਨਹੀਂ ਉਹ ਅੱਜ ਆਂਦੀ ਕਿ ਜਾਂ ਕੱਲ੍ਹ ਆਂਦੀ, ਉਹ ਹੁਣ ਇੰਨਾ ਨਹੀਂ ਮੈਨੂੰ ਪਤਾ।
ਹਾਏ ਤੂੰ ਹੀ ਮੇਰੇ ਸਿਰ ਤੇ ਭਾਂਡਾ ਭੰਨੀ ਜਾਨੀ, ਜੇ ਕੋਈ ਏਦਾਂ ਦੀ ਗੱਲ ਹੁੰਦੀ ਤੇ ਮੈਂ ਫੋਨ ਲਾ ਕੇ ਤੈਨੂੰ ਕਹਿੰਦੀ ਨਾ। ਕਿਸੇ ਚੀਜ਼ ਦਾ ਕੁੜੀ ਦਾ ਕੋਈ ਲਾਮਾ ਦਿੱਤਾ ਮੈਂ ਅਜੇ ਤੱਕ ਤੁਹਾਨੂੰ?
ਉਹ ਤੇ ਮੈਨੂੰ ਪਤਾ, ਮੈਨੂੰ ਤੇ ਲਾਮਾ ਨਹੀਂ ਆਇਆ, ਚਲੋ ਜਾਂਦੇ ਆਂਦੇ ਉਦੋਂ ਦੀ ਕੋਈ ਗੱਲ ਨਾ ਬਾਤ ਨਾ ਹੋਈ, ਪਰ ਹੁਣ ਕੀ ਪਤਾ ਕੀ ਹੋ ਗਿਆ ਈ ਉਹ।
ਮੈਂ ਤੇ ਫੁੱਲਾਂ ਵਾਂਗੂ ਰੱਖੀ ਆ।
ਮੈਂ ਤੇ ਨਹੁੰ ਨੀ ਧੀ ਬਣਾ ਕੇ ਰੱਖੀ ਆ, ਫਿਰ ਵੀ ਏਦਾਂ ਕਰਨ ਡਈ। ਉਹਨੇ ਕਿਹੜੇ ਵੇਲੇ ਫੋਨ ਲਾਤਾ, ਸਾਨੂੰ ਪਤਾ ਲੱਗਣ ਤੱਕ ਨਹੀਂ ਦਿੱਤਾ ਉਹਨੇ।
ਇਹ ਤੇ ਹੁਣ ਪਤਾ ਨੀ ਕਿਤੇ ਚੋਰੀ ਲਾ ਲਿਆ ਹੋਏਗਾ ਉਹਦੇ ਫੋ- ਫੋਨ ਤੋਂ ਲੈ ਕੇ ਮੁੰਡੇ ਦਾ ਕੀ ਨਾਂ ਆਪਣੇ ਦਾ। ਹਮ।
ਤੇ ਜੇ ਇਹੋ ਜਿਹੀ ਗੱਲ ਹੁੰਦੀ ਨਾ ਤੇ ਮੈਂ ਰਾਜੀ ਖੁਸ਼ੀ ਮਿਲਣ ਆਉਣ ਡੇ ਆ, ਨਹੀਂ ਤੇ ਮੈਂ ਫਿਰ ਮਿਲਣ ਵਾਸਤੇ ਕਿਉਂ ਘੱਲਣਾ ਸੀ ਇਹਨੂੰ?
ਕਿਤੇ ਸਾਬੀ ਕੋ ਫੋਨ ਲੈ ਕੇ ਤੇ ਇਹਨੇ ਲਾ ਲਿਆ ਹੋਣਾ ਕਿਤੇ ਅੰਦਰ।
ਅੱਛਾ।
ਆਹੋ, ਤੇ ਫੇਰ ਹੀ ਗੱਲ ਹੋਈ, ਇੱਥੇ ਤੱਕ ਪਹੁੰਚੀ ਆ, ਉਦਾਂ ਕਿੱਥੋਂ ਪਹੁੰਚਣੀ ਸੀ?
ਹਾਏ, ਵੇਖਣ ਨੂੰ ਬੜੀ ਭੋਲੀ ਲੱਗਦੀ ਪਰ ਬੜੀ ਚਲਾਕ ਆ ਹਨਾ।
ਪਰ ਅੜੀਏ ਹੈ ਤੇ ਕੁੜੀ ਭੋਲੀ ਸੀ, ਕਿਤੇ ਅੰਦਰ ਨਹੀਂ ਸੀ ਬਾਹਰ ਨਹੀਂ, ਹੁਣ ਕੀ ਪਤਾ ਤੁਹਾਡੇ ਚ ਨੂੰਹ ਸੱਸ ਵਿੱਚ ਕੀ ਹੋਇਆ ਕੀ ਨਹੀਂ।
ਨਹੀਂ, ਸਾਡੇ ਵਿੱਚ ਭੈਣਾ ਕੁਛ ਨਹੀਂ ਹੋਇਆ। ਇਹ ਤੇ ਮਾੜੀ ਮੋਟੀ ਗੱਲ ਹੋਵੇ ਨਾ ਪੇਕਿਆਂ ਦੇ, ਅਵਲ ਤੇ ਗੱਲ ਹੋਈ ਨਹੀਂ ਸਾਡੇ ਘਰ, ਤੇ ਜੇ ਕੋਈ ਹੋਈ ਹੋਵੇ ਤੇ ਤਦ ਵੀ ਉਹ ਆਪਣੇ ਘਰ ਦੀਆਂ ਗੱਲਾਂ ਸੌ ਹੁੰਦੀਆਂ, ਪੇਕੇ ਥੋੜਾ ਦੱਸ ਦੇਈਦੀਆਂ ਵਾ।
ਹੂੰ। ਤੂੰ ਭੈਣੇ ਏਦਾਂ ਕਰ ਕਿ ਆਪਣਾ ਘਰ ਸਾਂਭ।
ਘਰ ਤੇ ਗੁਰਜੀਤ ਮੈਂ ਸਾਂਭਿਆ ਹੀ ਆ।
ਤੇ ਕੋਈ ਗੱਲਬਾਤ ਕੱਲ ਨੂੰ ਹੋਈ ਜਾਂ ਇਹਦੇ ਮਾਂ ਪਿਓ ਨੇ ਕੀਤੀ ਤੇ ਮੈਨੂੰ ਨਾ ਵਿੱਚ ਘਸੀਟਿਓ।
ਘਸੀੜਨ ਵਾਲੀ ਗੱਲ ਹੀ ਨਹੀਂ ਕੋਈ ਤੇ ਕਰਨਾ ਕਿੱਥੋਂ ਆ, ਕੋਈ ਗੱਲ ਕਿੱਥੋਂ ਹੋਊਗੀ?
ਆਹੋ ਚਲੋ ਠੀਕ ਆ, ਮੈਂ ਤੁਹਾਨੂੰ ਇਹੋ ਸਮਝਾਉਣਾ ਸੀ, ਮੈਂ ਦਿੱਤਾ ਸਮਝਾ ਤੇ ਚਲੋ ਠੀਕ ਆ ਫਿਰ ਹੈਂ।
ਠੀਕ ਹੈ।
ਕੀ ਪਤਾ ਕੀ ਹਿਸਾਬ ਕਿਤਾਬ ਹੀ ਦਾ ਇਹਦਾ ਇਹਦਾ ਵੀ ਰਿਸ਼ਤਾ ਅੱਜ ਕੱਲ੍ਹ ਕਹਿੰਦੇ ਕਹਿੰਦੇ ਦੋ ਸਿਰ ਜੋੜਨੇ ਚੰਗੇ ਹੁੰਦੇ ਆ, ਪਰ ਕਿੱਥੇ ਸਗੋਂ ਬਿਪਤਾ 'ਚ ਬੰਦਾ ਪੈ ਜਾਂਦਾ ਈ ਓ। ਅੱਗੇ ਤੋਂ ਨਾ ਬੰਦਾ ਇਹੋ ਜਿਹਾ ਕੰਮ ਕਰੇ, ਰਿਸ਼ਤਾ ਤੇ ਕਰਾਏ ਨਾ ਕਿਸੇ ਦਾ ਵੀ।
ਅੱਗੇ ਤੇ ਤਾਲਾ ਵੱਜਾ।
ਹੈਂ ਹੈਂ, ਤਾਲਾ ਲੱਗਾ, ਹੁਣ ਮੰਮੀ ਕਿੱਧਰ ਚਲ ਗਏ ਆ?
ਉਹ ਇੱਥੇ ਕਿਤੇ ਘਰ ਘੁਰ ਗਏ ਹੋਣੇ ਆ, ਫੋਨ ਕਰ ਲਾ।
ਲਿਆ ਫੜਾਓ ਫੋਨ, ਮੈਂ ਮੰਮੀ ਨੂੰ ਲਾਵਾਂ।
ਆ ਲੈ, ਲਾ ਦਾਂ।
ਚੱਲ ਲਾ ਦੋ ਮੰਮੀ ਨੂੰ। ਹਾਏ, ਮੰਮੀ ਕਿੱਧਰ ਚਲ ਗਏ ਆ? ਮੰਮੀ ਨੂੰ ਪਤਾ ਵੀ ਘਰ ਵੀ ਮੈਂ ਆਉਣਾ ਵਾ। ਕੀ ਆ?
Phone out of coverage area ਆਈ ਜਾਂਦਾ।
ਦਿਖਾਓ ਹਾਂ ਭਲਾ, ਲਿਆਓ ਮੈਂ ਲਾ ਕੇ ਵੇਖਾਂ। ਹਾਏ ਹਾਏ।
ਸਾਵਧਾਨ! ਲਾਟਰੀ ਜਿੱਤਣਾ, ਤੁਰੰਤ ਲੋਨ, ਘਰ ਬੈਠੇ ਪੈਸਾ ਕਮਾਓ ਜਾਂ ਸੋਸ਼ਲ ਮੀਡੀਆ ਵਿਗਿਆਪਨ ਜਾਂ ਫੋਨ ਕਾਲਾਂ ਰਾਹੀਂ ਤੁਰੰਤ ਪੈਸੇ ਕਮਾਉਣ ਦੀਆਂ ਯੋਜਨਾਵਾਂ ਸਾਈਬਰ ਅਪਰਾਧੀਆਂ ਵੱਲੋਂ
ਹਾਂ ਹਾਂ, ਮੰਮੀ ਕਿੱਥੇ ਚਲ ਗਈ ਹੁਣ?
ਨਾ ਬਣੋ। ਇਸ ਤਰ੍ਹਾਂ ਦੀਆਂ ਘਟਨਾਵਾਂ ਦੀਆਂ ਤੁਰੰਤ ਸੂਚਨਾ ਹੈਲਪਲਾਈਨ ਇੱਕ ਨੌਂ ਤਿੰਨ ਜ਼ੀਰੋ ਤੇ ਦਿਓ।
ਸਾਈਬਰ।
ਗ੍ਰਹਿ ਮੰਤਰਾਲੇ ਵੱਲੋਂ ਜਾਰੀ।
ਲਾ ਕੇ ਵੇਖਾਂ ਨਾ ਮੈਂ।
Switched off or not reachable at the
Switch off.
ਹਾਂ।
moment. Please try later. आपके द्वारा डायल किया गया नंबर या अभी।
ਹੁਣ ਫਿਰ
ਕੀ ਪਤਾ ਹੁਣ ਹੁਣ ਕੀ ਕਰਨਾ।
ਆ ਸਾਡੇ ਲਾਗੇ ਗੁਆਂਢੀਆਂ ਦਾ ਵੀ ਤਾਲਾ ਵੱਜਾ, ਨਹੀਂ ਤੇ ਇੱਥੋਂ ਹੀ ਪੁੱਛ ਲੈਣਾ ਸੀ।
ਆਹੋ।
ਮੰਮੀ ਦਾ ਫੋਨ ਆ ਗਿਆ ਤਾਂ ਉਧਰੋਂ ਮੰਮੀ ਦਾ।
ਘਰੋਂ ਫੋਨ ਆ ਗਿਆ।
ਹਾਂ, ਕਰ ਲਓ ਗੱਲ।
ਹੈਲੋ।
ਹਾਂ ਸਾਬੀ, ਪਹੁੰਚ ਗਏ ਜੇ?
ਹਾਂਜੀ ਮੰਮੀ, ਪਹੁੰਚ ਗਏ ਆ।
ਪਹੁੰਚ ਗਏ ਆ ਤੇ ਮੇਰੀ ਗੱਲ ਸੁਣ, ਸੁੱਖ ਤੇ ਨੀ ਲਾਗੇ? ਪਰੇ ਹੋ ਕੇ ਗੱਲ ਸੁਣ।
ਇੱਕ ਮਿੰਟ ਰੁਕ ਸੁੱਖ, ਮੈਂ ਆਉਂਦਾ ਵਾਂ। ਹੈਲੋ।
ਹਾਂ ਸਾਬੀ, ਮੈਂ ਕਿਹਾ ਘਰ ਚਲ ਗਏ ਜੇ ਮੈਂ ਕਿਹਾ?
ਆਹੋ ਮੰਮੀ, ਘਰ ਆ ਗਏ ਆ, ਪਰ ਇੱਥੇ ਨਾ ਸੁੱਖ ਦੀ ਮੰਮੀ ਹੈ ਨਹੀਂ ਆ, ਤਾਲੇ ਵੱਜੇ ਆ।
ਉਹ ਫਿਰ ਸੁਣ ਮੇਰੇ ਕੋ, ਉੱਥੋਂ ਸੁੱਖ ਤੋਂ ਉਹਲੇ ਜਾ ਕੇ ਮੇਰੇ ਕੋ ਥੋੜੀ ਗੱਲ ਸੁਣ ਮੇਰੀ।
ਮੈਂ ਓਲੇ ਹੀ ਆ।
ਸਾਬੀ, ਉਹਦਾ ਗੁਰਜੀਤ ਦਾ ਆਇਆ ਸੀ ਫੋਨ, ਵਿਚੋਲਣ ਤੇਰੀ ਦਾ।
ਅੱਛਾ।
ਤੇ ਉਹ ਕਹਿੰਦੀ ਆ ਵੀ ਇਹਨੇ ਸੁੱਖ ਨੇ ਸਾਰਾ ਕੁਝ ਦੱਸ ਦਿੱਤਾ ਤਾਂ ਇਹਨੂੰ, ਆਪਣੀ ਮੰਮੀ ਨੂੰ।
ਸਾਰਾ ਕੁਝ ਦੱਸਤਾ ਮੰਮੀ?
ਆ ਤੂੰ ਫੋਨ ਦਿੱਤਾ ਸੀ ਸੁੱਖ ਨੂੰ ਕਿਤੇ ਗੱਲ ਕਰਨ ਵਾਸਤੇ?
ਆਹੋ ਮੰਮੀ, ਉਹ ਤੇ ਦਿੱਤਾ ਹੀ, ਪਰ ਉਹ ਤੇ ਮਾੜੀ ਜੀ ਗੱਲ ਕੀਤੀ ਸੁੱਖ ਨੇ, ਇੰਨੀ ਤੇ ਗੱਲ ਵੀ ਨਹੀਂ ਮੇਰੇ ਹਿਸਾਬ ਨਾਲ। ਝਾਟੀ ਤੇ ਜਾ ਕੇ ਮੈਂ ਫੋਨ ਫੇਰ ਫੜ ਲਿਆ ਏ।
ਤੂੰ ਤੇ ਝੱਲਾ ਵਾ, ਤੈਨੂੰ ਬੜੀ ਵਾਰੀ ਮੈਂ ਰੋਕਿਆ ਵੀ ਸਾਬੀ ਨਾ ਕਰਿਆ ਕਰ ਏਦਾਂ, ਪਰ ਤੂੰ ਮੇਰੇ ਕਹਿਣੇ ਤੋਂ ਬਾਹਰ ਜਾਣ ਡੈ ਪਿਆ ਹੁਣ।
ਮੰਮੀ, ਜੇ ਸੁੱਖ ਨੇ ਗੱਲਬਾਤ ਕੋਈ ਇਦਾਂ ਦੀ ਕੀਤੀ ਹੁੰਦੀ ਤੇ ਸੁੱਖ ਹੁਣ ਮੇਰੇ ਨਾਲ ਹੀ ਗਈ ਆ, ਕੋਈ ਗੱਲ ਨਾ ਕਰਦੀ, ਦੱਸਦੀ ਨਾ ਸੁੱਖ।
ਆ ਦੱਸੀ ਤੇ ਤਦੇ ਨੀ ਨਾ, ਬਹਾਨਾ ਤਦੇ ਤੇ ਲਾ ਕੇ ਗਈ ਉਹ ਫਿਰ।
ਉਹ ਸੁੱਖ ਨੂੰ ਤੇ ਇਹ ਵੀ ਨਹੀਂ ਪਤਾ ਵੀ ਅੱਗੇ ਮੰਮੀ ਮੇਰੀ ਹੈਗੀ ਆ ਕਿ ਨਹੀਂ, ਇੱਥੇ ਤੇ ਤਾਲੇ ਵੱਜੇ ਆ।
ਉਹ ਵੀ ਇਹਨਾਂ ਦੀ ਕੋਈ ਗੱਲਬਾਤ ਹੋਈ ਇਹਨਾਂ ਦੀ, ਸੁੱਖ ਦੀ ਮੰਮੀ ਇੱਥੇ ਆਉਣ ਡਈ ਹੁਣ, ਇਹਨਾਂ ਵੀ ਪਤਾ ਲੱਗ ਗਿਆ ਵੀ ਸਾਬੀ ਅੱਗੇ ਵਿਆਹਿਆ ਸੀ।
ਹੈਂ?
ਆਹੋ।
ਇਹ ਕਿਹਨੇ ਦੱਸਿਆ?
ਇਹਨੇ ਸੁੱਖ ਨੇ ਹੀ ਦੱਸਿਆ ਸਾਰਾ ਕੁਛ।
ਤੇ ਮੰਮੀ, ਸੁੱਖ ਨੂੰ ਕਿੱਥੋਂ ਪਤਾ ਲੱਗ ਗਿਆ?
ਮੈਨੂੰ ਨੀ ਪਤਾ ਇਹਨਾਂ ਕਿੱਥੋਂ ਪਤਾ ਲੱਗ ਗਿਆ, ਤੇਰੇ ਮੂੰਹੋਂ ਨਿਕਲ ਗਿਆ ਹੋਊਗੀ, ਹੋਰ ਕਿੱਥੋਂ ਪਤਾ ਲੱਗਣਾ ਵਾ।
ਮੰਮੀ ਨਹੀਂ, ਮੈਂ ਤੇ ਇਹੋ ਜੀ ਕੋਈ ਗੱਲ ਹੀ ਨਹੀਂ ਕੀਤੀ।
ਆ ਤੇ ਫੇਰ ਹੁਣ ਏਡਾ ਵੱਡਾ ਖਲਾਰਾ ਪੈਣਾ, ਹੁਣ ਇੱਥੇ ਬਵੀਂ ਨਾ, ਏਦਾਂ ਕਰੀ ਵੀ ਇੱਥੋਂ ਨਿਕਲਿਆ ਤੇ ਰਾਹ 'ਚ ਕਿਤੇ ਬਹਿ ਜਾਈਂ, ਜਦੋਂ ਇਹ ਚੱਲ ਜੂਗੀ ਨਾ ਮੈਂ ਆਪੇ ਸਾਂਭ ਲੈਨੀ ਆ, ਜਦੋਂ ਇਹ ਚੱਲ ਜੂਗੀ ਮੈਂ ਤੈਨੂੰ ਫੋਨ ਕਰ ਦੂੰ, ਉਦੋਂ ਘਰ ਆ ਜਾਈਂ।
ਮੰਮੀ, ਕਿਹੜੀਆਂ ਗੱਲਾਂ ਕਾਂਡੇ ਜੀ ਤੁਸੀਂ, ਸੱਚੀ ਗੱਲ ਆ?
ਸੱਚੀ ਆ, ਹੋਰ ਮੰਮੀ ਝੂਠ ਬੋਲਣ ਡਈ ਆ? ਮੰਮੀ ਦੇ ਤੇ ਆਪ ਪੈਰਾਂ ਥੱਲੋਂ ਜ਼ਮੀਨ ਨਿਕਲੀ ਪਈ ਆ।
ਹੈਂ, ਚਲੋ ਠੀਕ ਆ ਮੰਮੀ, ਮੈਂ ਇੱਥੇ ਰਾਹ ਦੇ ਵਿੱਚ ਕਿਤੇ ਵੱਲ ਚੱਲ ਜਾਣਾ ਵਾ, ਫਿਰ ਇੱਧਰ ਉੱਧਰ ਹੋ ਜਾਂਦੇ ਆ, ਕੋਈ ਬਾਜ਼ਾਰ 'ਚ ਬਹਿ ਜਾਂਗੇ ਦਸ ਮਿੰਟ ਨਹੀਂ ਤੇ।
ਆਹੋ, ਉਹ ਵੀ ਘਰੋਂ ਕਿਤੇ ਨਿਕਲ ਆਏ ਆ ਤੇ ਕਿਤੇ ਮੱਥੇ ਨਾ ਲੱਗ ਜਾਣ ਹੁਣ ਤੇਰੇ, ਧਿਆਨ ਰੱਖੀ।
ਮੰਮੀ, ਫਿਰ ਉਹਨਾਂ ਨੂੰ ਵੀ ਬਹੁਤਾ ਚਿਰ ਬਹਿਣ ਨਾ ਦਿਓ।
ਨਹੀਂ ਨਹੀਂ, ਮੈਂ ਬਹਿਣ ਨਹੀਂ ਦਿੰਦੀ, ਤੈਨੂੰ ਪਤਾ ਹੀ ਆ ਮੇਰਾ।
ਚੱਲ ਠੀਕ ਆ, ਓਕੇ। ਚੰਗ ਚੰਗਾ।
ਠੀਕ ਆ।
ਆ ਨਵਾਂ ਸਿਆਪਾ ਪੈ ਗਿਆ ਈ ਓ। ਸੁੱਖ ਵੀ ਬੜੀ ਚਲਾਕ ਹੈ, ਜੇ ਕਿਤੇ ਸੁੱਖ ਤੂੰ ਦੱਸਿਆ ਹੋਇਆ ਨਾ ਤੇ ਵੇਖੀ ਤੇਰੀਆਂ ਮੈਂ ਲੱਤਾਂ ਕਿੱਦਾਂ ਵੜਦਾ ਤੇਰੀਆਂ। ਸੁੱਖ।
ਹਾਂਜੀ।
ਕੀ ਆਂਦੇ ਮੰਮੀ?
ਉਹ ਕੋਈ ਨਹੀਂ, ਮੰਮੀ ਨੇ ਆਪਣੀ ਕੋਈ ਗੱਲਬਾਤ ਕਰਨੀ ਤੇ ਉਹ ਫੋਨ ਕੀਤਾ ਸੀ, ਕੋਈ ਆਇਆ ਸੀ ਘਰ। ਚੱਲ ਚੱਲੀਏ ਫਿਰ, ਇਹਨਾਂ ਦਾ ਕੀ ਪਤਾ ਕਦੋਂ ਆਉਣਾ ਵਾ।
ਹਾਏ ਸਾਬੀ, ਮੈਂ ਇੱਥੇ ਚਾਚੇ ਤਾਇਆ ਨੂੰ ਕਿਸੇ ਨੂੰ ਸਹਿਲ ਘਰ ਪੁੱਛ ਲੈਨੀ ਆ।
ਉਹ ਨਹੀਂ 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 ਨਹੀਂ, ਸਹਿਲ ਘਰ ਇਦਾਂ ਨਹੀਂ ਜਾਣਾ, ਤੂੰ ਬਣ ਕੇ ਕੀ ਆਈ ਆ? ਨਾ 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 ਨਾ, ਚੱਲ।
ਹਾਏ ਤੇ ਫਿਰ ਕੀ, ਮੇਰੇ ਕਿਹੜੇ ਤੇ ਸਹੁਰਿਆਂ ਦਾ ਘਰ, ਪੇਕਿਆਂ ਦਾ ਵਾ।
ਉਹ ਨਹੀਂ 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 ਨਹੀਂ, ਚੱਲ ਬਹਿ ਤੂੰ, ਆਪਾਂ ਕੋਈ ਗੱਲ ਨਹੀਂ, ਫੇਰ ਕਿੱਦਣ ਮਾਰ ਲਾਂਗੇ ਚੱਕਰ।
ਹਾਏ ਮੇਰੀ ਗੱਲ ਸੁਣ, ਮੈਂ ਆਪਣੀ ਤੇ ਤੁਸੀਂ ਚੱਲ ਜਾਓ, ਮੈਂ ਕੋਈ ਨਹੀਂ ਇੱਥੇ ਠੀਕ ਲੈਣੀ।
ਮੈਂ ਤੈਨੂੰ ਆਖਿਆ ਪਿੱਛੇ ਬਹਿ, ਚੱਲੀਏ। ਕਿੱਥੇ ਚੱਲ ਜਾਓ, ਕਿੱਥੇ ਚੱਲ ਜਾਓ ਤੁਸੀਂ? ਪਿੱਛੇ ਬਹਿ, ਉਹ ਪਿੱਛੇ ਬਹਿ, ਤੈਨੂੰ ਮੈਂ ਆਖਿਆ ਬਹਿ,
ਮੈਂ ਸਹਿਲ ਘਰ ਵੇਖ ਲੈਨੀ ਆ।
ਉਹ ਬਹਿ ਵੀ ਚੱਲੀਏ।
ਹਾਏ ਹੁਣ ਸਾਬੀ।
ਸੁੱਖ, ਮੈਂ ਤੈਨੂੰ ਅੱਗੇ ਵੀ ਸਮਝਾਉਣਾ ਨਾ, ਜਦੋਂ ਮੈਂ ਜਿਹੜੀ ਗੱਲ ਕਹਿਣਾ ਮੰਨ ਲਈਦੀ ਹੋਈਦੀ ਆ। ਤੇਰੀ ਵੀ ਗੱਲ ਮੰਨ ਕੇ ਮੈਂ ਇੱਥੇ ਆਇਆ ਨਾ।
ਹਾਏ ਤੇ ਉੱਥੋਂ ਵੀ ਤੇ ਆਏ ਆ, ਖਲੋ ਜੋ ਹਾਂ ਘੜੀ।
ਤੈਨੂੰ ਮੈਂ ਆਖਿਆ ਬਹਿ ਜਾ।
ਹਾਏ ਆਉਂਦੀ ਹੋਣੀ ਮੰਮੀ ਇੱਥੇ ਕਿਤੇ ਹੋਣੀ ਸਾਬੀ, ਰੁਕ ਜੋ ਹਾਂ ਘੜੀ ਕੁ।
ਉਹ ਕੀ ਪਤਾ ਕਿੱਥੇ ਗਈ ਆ, ਤਾਲੇ ਵੱਜੇ ਆ ਅੱਗੇ।
ਹਾਏ ਇੱਕ ਵਾਰੀ ਫੇਰ ਤੋਂ ਆ ਫੋਨ ਮੈਂ ਲਾ।
ਉਹ ਤੂੰ ਰਹਿਣ ਦੇ ਵੀ, ਤੂੰ ਬਹਿ ਵੀ ਬਹਿ। ਆਹੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਬਸ ਵਧੀਆ, ਕੀ ਕਰਨ ਦੇ ਜੇ?
ਕੁਛ ਵੀ ਨੀ, ਆ ਇਹਦੇ ਵਿੱਚ ਕੋਈ ਕੱਖ ਕੰਨ ਜਿਹਾ ਸੀ, ਮੈਂ ਕੱਢ ਦਿੰਨੀ ਆ।
ਅੱਛਾ ਠੀਕ ਆ। ਤੇ ਕਿੱਥੇ ਸਾਬੀ ਨੀ ਮੈਂ ਹੁਣੇ ਵੇਖੇ ਜਾਂਦੇ ਦੋਵੇਂ ਜਾਣੇ ਸਕੂਟਰੀ ਤੇ, ਕਿੱਥੇ ਗਏ ਆ?
ਸਾਡੇ ਆਂਢ ਗੁਆਂਢ ਦਾ ਵੀ ਕੱਖ ਨੀ ਹਾਲ, ਬਿੱਲੀ ਵਾਂਗੂ ਝਾਕ ਸਾਡੇ ਘਰ ਵਾਲੀ ਰੱਖਦੇ ਆ।
ਦੀਦੀ ਇਹਦੇ ਵਿੱਚ ਝਾਕ ਵਾਲੀ ਗੱਲ ਕਰ, ਮੈਂ ਤਾਂ ਲੰਘਣ ਡਈ ਹਾਂ ਤੇ ਮੈਂ ਉਹਨਾਂ ਨੂੰ ਸਕੂਟਰੀ ਤੇ ਵੇਖ ਲਿਆ ਤੇ ਮੈਂ ਕਿਹਾ ਚੱਲ ਮੈਂ ਦੀਦੀ ਕੇ ਦੀਦੀ ਨੂੰ ਪੁੱਛਦੀ ਆ ਵੀ ਕਿੱਥੇ ਗਏ ਆ।
ਹਾਏ ਤੂੰ ਗਲੀ 'ਚ ਹੀ ਰਹਿਨੀ ਆ?
ਹਾਏ ਹਾਏ, ਤੇ ਯਾਰ ਮੈਨੂੰ ਕੋਈ ਕੰਮ ਨਹੀਂ ਹੈਗਾ।
ਕੰਮ ਇੱਕ ਵਾਰੀ ਹੁੰਦਾ ਕਿ ਅਸੀਂ ਤੇ ਕਦੀ ਗਲੀ 'ਚ ਨਿਕਲੇ ਨੀ।
ਆਹੋ, ਤੇ ਤੁਹਾਡੇ ਹੁਣ ਸਭ ਹੀ ਕਰੀ ਜਾਂਦਾ ਸਾਰੇ ਕੰਮ, ਮੈਨੂੰ ਤਾਂ ਆਪ ਸਾਰੇ ਕਰਨੇ ਪੈਂਦੇ ਆ।
ਅੱਛਾ,
ਤੇ ਹੋਰ ਇਹ ਤਾਂ ਕੋਈ ਕਰਦੇ ਨਹੀਂ ਹੈਗੇ, ਮੈਨੂੰ ਆਖਦੇ ਤੂੰ ਹੀ ਕਰ।
ਜਾਣਾ ਕਿੱਥੇ ਸੁੱਖ ਨੇ, ਕਈ ਸੌ ਕੰਮ ਹੁੰਦੇ ਘਰ ਦੇ ਕਰਨ ਵਾਲੇ।
ਹਾਂ, ਸੌ ਕੰਮ ਕਰਨਾ ਹੁੰਦਾ, ਅੱਗੇ ਤੇ ਕਦੇ ਖੜਿਆ ਨਹੀਂ ਉਹਨੂੰ, ਬਾਹਰ ਕੱਢਿਆ ਨਹੀਂ, ਅੱਜ ਪਤਾ ਨਹੀਂ ਕਿੱਦਾਂ ਕੱਢਦਾ ਉਹਨੂੰ ਬਾਹਰ ਤੁਸੀਂ।
ਆਹੋ ਤੈਨੂੰ ਦੱਸ ਕੇ ਕੱਢਣਾ ਸੀ ਮੈਂ ਵੀ ਕੱਢਿਆ ਸੀ ਕਿ ਨਹੀਂ ਕੱਢਿਆ।
ਅੱਛਾ, ਅੱਗੇ ਤਾਂ ਤੁਸੀਂ ਦੱਸ ਦੱਸ ਕੇ ਕੱਢਣਾ ਸੀ ਇੱਥੇ। ਅੱਗੇ ਤਾਂ ਮੈਂ ਵੇਖਦੀ, ਜਦੋਂ ਵੇਖਦੀ ਹੁੰਦੀ ਅੰਦਰੇ ਬੈਠੀ ਹੁੰਦੀ, ਅੰਦਰੇ ਵੜੀ ਹੁੰਦੀ, ਜਦੋਂ ਮੈਂ ਆਉਂਦੀ ਅੰਦਰੇ ਵੜੀ ਹੁੰਦੀ ਹੁੰਦੀ ਆ।
ਸੁਖਵਿੰਦਰ ਸੁਖਵਿੰਦਰ ਇਹੋ ਜਿਹੇ ਨਿਣਵੇਂ ਲੈਣ ਨੂੰ ਤੂੰ ਚੰਗੀ ਭਲੀ ਆ, ਜਦੋਂ ਸਾਨੂੰ ਕੋਈ ਕੰਮ ਹੁੰਦਾ ਨਾ ਉਦੋਂ ਤੂੰ ਦੋ ਪੈਰ ਪਛਾਣ ਨੂੰ ਜਾਂਦੀ ਆ, ਤੇ ਜਿੱਦਾਂ ਇਹੋ ਜਿਹੀ ਕੋਈ ਗੱਲ ਹੁੰਦੀ ਆ ਗਾਂਹ ਨੂੰ ਆਉਂਦੀ ਆ।
ਹਾਂ ਹਾਂ, ਕਿਉਂ ਨੀ ਐਵੇਂ ਦੋ ਪੈਰ ਪਿੱਛੇ ਨੂੰ ਮੈਂ ਜਾਂਦੀ ਆ, ਜਦੋਂ ਤੁਸੀਂ ਮੈਨੂੰ ਫੋਨ ਕਰਦੇ ਮੈਂ ਦੌੜੀ ਹੁੰਦੀ, ਤੁਸੀਂ ਆਪ ਹੀ ਮੈਨੂੰ ਪੱਲੇ ਬੰਨ੍ਹਦੇ।
ਪੱਲੇ ਬੰਨ੍ਹਦੀ ਸੀ, ਤੂੰ ਨੀ ਸਾਡਾ ਵੇਲੇ ਔਖੀ ਵੇਲੇ ਸਾਥ ਦਿੱਤਾ।
ਆਹੋ, ਦਿੰਨੀ ਆ ਸਾਥ ਦੀਦੀ, ਤੁਸੀਂ ਨੀ ਮੇਰਾ ਸਾਥ ਲੈਣ ਵਾਲੇ ਹੈਗੇ। ਆਹੋ, ਚਲੋ ਹੋਰ ਦੱਸੋ ਤੁਸੀਂ ਕਿੱਦਾਂ, ਕਿੱਥੇ ਗਏ ਹੋ?
ਕਿਤੇ ਵੀ ਨਹੀਂ ਗਈ, ਪੇਕੇ ਗਈ ਆਪਣੇ।
ਹਾਂ, ਤੇ ਪੇਕੇ ਗਈ ਤੇ ਇਹਨਾਂ ਕੱਪੜੇ 'ਚ ਗਈ, ਪੁਰਾਣੇ ਦਾ ਸੂਟ ਨਾ ਪਾਇਆ, ਨਾ ਸਾਬੀ ਨੇ ਕੋਈ ਪੱਗ ਬੱਧੀ, ਨਾ ਕੋਹ, ਨਾ ਗੱਡੀ ਤੇ ਗਏ, ਸਕੂਟਰੀ ਤੇ ਦੌੜ ਗਏ ਦੋਵੇਂ ਜਾਣੇ।
ਜਦੋਂ ਕੋਈ ਟਾਈਮ ਹੀ ਏਦਾਂ ਦਾ ਹੋਵੇ ਨਾ, ਪੱਗ ਨਹੀਂ ਵੇਖੀ ਜਾਂਦੀ ਤੇ ਕੱਪੜੇ ਨਹੀਂ ਵੇਖੇ ਜਾਂਦੇ। ਉਹਦੀ ਮੰਮੀ ਨਹੀਂ ਠੀਕ, ਉਹਨਾਂ ਫੋਨ ਕੀਤਾ ਜਿੰਨਾ ਕੱਪੜੇ ਚ ਹੈਗੇ ਉਹਨਾਂ ਚ ਹੀ ਆ ਜਾਓ, ਤਦ ਕਰਕੇ ਚਲ ਗਈ ਉਹ।
ਹਾਂ, ਅੱਛਾ ਚਲੋ ਠੀਕ ਹੈ ਫਿਰ, ਤੁਹਾਡੀ ਮਰਜ਼ੀ, ਨਹੀਂ ਦੱਸਣਾ ਤੇ ਚਲੋ ਕੋਈ ਨਹੀਂ।
ਦੱਸਿਆ ਤੇ ਹੈਗਾ, ਹੋਰ ਕੀ ਦੱਸਾਂ ਤੈਨੂੰ ਮੈਂ।
ਆਹੋ, ਚਲੋ ਫਿਰ ਠੀਕ ਹੈ, ਚੰਗਾ ਫਿਰ ਮੈਂ ਚੱਲੀ। ਮੈਂ ਤਾਂ ਇਹੋ ਪੁੱਛਣ ਆਈ ਹਾਂ ਵੀ ਵੀ ਭਲਾ ਮੈਂ ਕਿਹਾ ਵੇਖੇ ਮੈਂ ਜਾਂਦੇ ਤੇ ਮੈਂ ਪੁੱਛਦੀ ਭਲਾ ਕਿੱਥੇ ਗਏ, ਕੋਈ ਕ- ਜ਼ਰੂਰੀ ਐਮਰਜੈਂਸੀ ਤੇ ਨਹੀਂ ਕੋਈ ਹੈਗੀ, ਤਾਂ ਕਰਕੇ ਮੈਂ ਪੁੱਛਣ ਆਈ ਹਾਂ। ਚੱਲ ਠੀਕ ਹੈ, ਚੰਗਾ, ਓਕੇ।
ਵੀ ਕਿੱਦਾਂ ਬਿੱਲੀ ਵਾਂਗੂ ਝਾਕ ਰੱਖਦੀ, ਕਿੱਥੇ ਗਏ ਕਿੱਥੇ ਆਏ, ਸਾਰਾ ਕੁਝ ਤੈਨੂੰ ਦੱਸ ਕੇ ਨਾ ਜਾਇਆ ਕਰੀਏ। ਸ਼ਰੀਕਣੀ ਆ, ਸ਼ਰੀਕੀ ਬਣ ਕੇ ਰਿਹਾ ਕਰ, ਪਖੰਡ ਨਾ ਕਰਿਆ ਕਰ, ਲੰਬੜਦਾਰੀ ਮੇਰੇ ਘਰ ਦੀ ਨਾ ਕਰਿਆ ਕਰ, ਆਪਣੇ ਘਰ ਕਰਿਆ ਕਰ।
ਗੱਲ ਤਾਂ ਜ਼ਰੂਰ ਕੋਈ ਹੈਗੀ ਹੈ, ਮੇਰੇ ਕੋਲ ਪਰਦੇ ਪਾਉਂਦੀ ਹੈ, ਮੈਨੂੰ ਪਤਾ ਵਾ ਸਾਰਾ ਹੀ। ਕੋਈ ਗੱਲਬਾਤ ਹੈਗੀ ਤਾਂ ਹੀ ਇੱਦਾਂ ਗਏ। ਸ਼ਾਇਦ ਕੋਈ ਗੱਲ ਨਹੀਂ, ਪਤਾ ਤਾਂ ਲੱਗ ਹੀ ਜਾਣਾ ਕੀ ਗੱਲ ਵਾ, ਤੇ ਮੈਂ ਵੀ ਪਤਾ ਲਾ ਕੇ ਛੱਡੂੰਗੀ।
ਹਾਏ ਰੱਬਾ, ਇਹ ਮੀਸਨੀ ਜੀ ਕਿੱਡੀ ਚਲਾਕ ਵਾ। ਮੇਰੇ ਵੀ ਪੁੱਤ ਨੂੰ ਨਾ ਕਿੱਦਾਂ ਪੱਟੀਆਂ ਪੜਾਈਆਂ ਇਹਨੇ ਤੇ ਕਿੱਦਾਂ ਗੱਲਾਂ 'ਚ ਲਿਆਂਦਾ, ਕਿੱਦਾਂ ਇਹਨੂੰ ਪਤਾ ਲੱਗ ਗਿਆ ਵੀ ਸਾਬੀ ਦਾ ਵਿਆਹ ਹੋਇਆ ਵਾ। ਲੱਗਦੀ ਤੇ ਨਹੀਂ ਇਦਾਂ ਦੀ, ਪਰ ਇਹਨੇ ਕੀਤਾ ਕੀ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਹੁਣ ਗੁਰਜੀਤ ਨੇ ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਕੱਢ ਕੇ ਰੱਖ ਦਿੱਤੀ ਆ। ਸਾਬੀ ਨੂੰ ਫੋਨ ਕਰਦੀ ਆ ਵੀ ਸਾਬੀ, ਇੰਨਾ ਖਲਾਰਾ ਪੈਣ ਤੋਂ ਪਹਿਲਾਂ ਪਹਿਲਾਂ ਨਾ ਸਾਂਭ ਲਾ ਇਹਨੂੰ। ਕਿੱਡੀ ਚਾਰ ਸੌ ਵੀਹ ਨਿਕਲੀ ਆ। ਇਹਨੂੰ ਨਾ ਮੈਂ ਕਦੀ ਦੱਸਿਆ ਵਾ, ਨਾ ਸਾਬੀ ਨੇ ਦੱਸਿਆ ਵਾ, ਤੇ ਸਾਬੀ ਨੂੰ ਪਤਾ ਕਿੱਥੋਂ ਲੱਗ ਗਿਆ? ਨਾ ਸਾਡੇ ਘਰ ਕੋਈ ਆਵੇ ਨਾ ਕੋਈ ਜਾਵੇ। ਇਹ ਆ ਮੇਰਾ ਮੁੰਡਾ ਸਾਂਭ ਲਏ ਇਹ ਖਲਾਰਾ ਤੇ ਚੰਗੀ ਗੱਲ ਹੀ ਆ। ਹੁਣ ਇਹਦੀ ਮਾਂ ਆਉਂਦੀ ਹੋਣੀ ਆ, ਪਤਾ ਨਹੀਂ ਕੀ ਬੋਲੂ ਕੀ ਨਹੀਂ, ਨਵਾਂ ਹੀ ਸਿਆਪਾ ਪੈ ਗਿਆ।
ਹੈਂ, ਇਹ ਤਾਂ ਸੁੱਖ ਦੀ ਮੰਮੀ ਹੈ ਤੇ ਨਾਲੇ ਚਾਚੇ ਦਾ ਮੁੰਡਾ, ਇਹ ਕਿੱਧਰ ਵਾ? ਤੇ ਉਹ ਤਾਂ ਮੈਨੂੰ ਭੈਣ ਜੀ ਕਹਿਣ ਡਈ ਵੀ ਸੁੱਖ ਦੀ ਮੰਮੀ ਬਿਮਾਰ ਆ ਤੇ ਉੱਥੇ ਉੱਥੇ ਪਤਾ ਲੈਣ ਗਈ ਆ, ਤੇ ਇਹ ਇੱਧਰ ਕਿੱਧਰ ਆ ਗਏ ਆ? ਲੱਗਦਾ ਕੋਈ ਗੱਲਬਾਤ ਹੈਗੀ ਆ, ਇਹਦੀ ਮੰਮੀ ਜਿਹੜੀ ਇੱਧਰ ਆਈ ਆ।
ਲੈ ਪੈ ਗਿਆ ਹੀ ਸਿਆਪਾ, ਪਰ ਜਿੰਨਾ ਪੈਰਾਂ ਨਾਲ ਆਈ ਹੈ ਨਾ, ਉਹਨਾਂ ਪੈਰਾਂ ਨਾਲ ਹੀ ਵਾਪਸ ਮੋੜੂੰਗੀ ਇਹਨੂੰ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਕਾਦੀ ਤੁਹਾਡੇ ਨਾਲ ਸਾਡੀ?
ਭੈਣ ਜੀ, ਆ ਕੀ ਗੱਲ?
ਨਹੀਂ ਨਹੀਂ, ਸਤਿ ਸ੍ਰੀ ਅਕਾਲ ਸਾਡੀ ਕੋਈ ਨਹੀਂ। ਮੈਨੂੰ ਇਹ ਦੱਸ ਵੀ ਮੇਰੀ ਕੁੜੀ ਕਿੱਥੇ ਹੈ?
ਕੁੜੀ ਵੀ ਘਰੇ ਹੀ ਆ, ਆਓ ਤੇ ਸਹੀ, ਬਹੁਤ ਸਹੀ।
ਨਹੀਂ, ਬਹਿ ਜਾਂਦੇ ਆ, ਬਹਿਣ ਨਹੀਂ ਅਸੀਂ ਆਏ। ਤੂੰ ਕੁੜੀ ਦੱਸ ਸਾਡੀ ਕਿੱਥੇ ਹੈ?
ਇੰਨੀ ਮੇਰੀ ਭੈਣ ਤੱਤੀ ਕਿਹੜੀ ਗੱਲੋਂ ਆ?
ਏਦਾਂ ਹੀ ਤੱਤੀ ਹੋਣ ਤੇ ਤੂੰ ਬੜੀ ਨਹੀਂ ਮੈਂ ਭੈਣ ਨਹੀਂ, ਮੈਂ ਨਹੀਂ ਮਿਲਣਾ ਤੈਨੂੰ।
ਆ ਮੇਰੀ ਭੈਣ ਬਹਿ ਤੇ ਸਹੀ।
ਆਹ ਬੈਠੇ ਆ। ਨਹੀਂ ਨਹੀਂ, ਕੁਰਸੀਆਂ ਨਾ ਲਿਆ ਤੂੰ। ਨਹੀਂ ਸੁੱਖ।
ਲਓ ਭੈਣ ਜੀ, ਬਹੁਤ ਤੇ ਸਹੀ ਬਹਿ ਪੁੱਤ।
ਹੁਣ ਸਾਨੂੰ ਬਾਹਰੇ ਬਾਲਣਾ, ਸਾਨੂੰ ਧੀ ਆਪਣੀ ਨੂੰ ਤੇ ਮਿਲ ਲੈਂਦੇ।
ਕੋਈ ਨਹੀਂ, ਮਿਲ ਲਿਓ, ਮੈਂ ਕਿਹੜਾ ਮਨਾ ਕੀਤਾ ਵਾ।
ਹਾਂ,
ਭੈਣ, ਇੰਨੀ ਗਰਮ ਕਿਉਂ ਆ, ਕਿਹੜੀ ਗੱਲੋਂ, ਕੀ ਗੱਲ ਆ?
ਕੀ ਗੱਲ, ਤੈਨੂੰ ਭੁਲੇਖਾ ਕਿਸੇ ਗੱਲ ਦਾ?
ਗੱਲ ਕਿਹੜੀ, ਭੁਲੇਖਾ ਕੀ ਹੋਇਆ ਵਾ?
ਹੂੰ ਨਹੀਂ, ਹਾਂ, ਅਸੀਂ ਤੇਰੇ ਨਾਲ ਬਹੁਤੀਆਂ ਗੱਲਾਂ ਨਹੀਂ ਭੈਣ ਜੀ ਕਰਨੀਆਂ, ਤੇ ਤੂੰ ਸਾਡੀ ਕੁੜੀ ਨੂੰ ਆਵਾਜ਼ ਮਾਰ,
ਕੀ ਗੱਲ ਹੋਈ ਪੁੱਤ?
ਕੋਈ ਨੀ ਮਾਸੀ ਜੀ, ਸੁੱਖ ਕਿੱਥੇ ਖੜਨਾ ਸੀ ਉਹਨੂੰ ਨਾਲ।
ਸੁੱਖ ਤੇ ਅੱਡੇ ਨੂੰ ਗਈ, ਉਹਦਾ ਸਮਾਨ ਜਿਹਾ ਮੁੱਕਾ, ਸਮਾਨ ਲੈਣ ਗਈ ਆਪਣਾ।
ਤੇ ਕਦੋਂ ਕੁ ਆਉਣਾ ਜੇ?
ਵੇਖੋ ਕਦੋਂ ਆਉਂਦੀ ਹੁਣ।
ਲਾਓ ਫੋਨ ਉਹਨੂੰ।
ਖੜਨਾ ਸੀ ਫੋਨ ਫੋਨ ਲਾਓ ਮਾੜਾ ਜਿਹਾ।
ਖੜਨਾ ਕੀ, ਕੋਈ ਗੱਲ ਬਾਤ ਕੀ ਹੋਇਆ, ਕੀ ਹੈ ਜਿਹੜਾ ਖੜਨਾ ਵਾ? ਅੱਗੇ ਤੇ ਕਦੀ ਆਏ ਹੋਏ ਨਹੀਂ ਖੜ ਲੈਣ ਵਾਸਤੇ,
ਮਾਸੀ ਜੀ, ਜਦੋਂ ਵਿਆਹ ਕਰਨਾ ਸੀ ਉਦੋਂ ਬੜੇ ਚੰਗੇ ਬਣਦੇ ਸੀ ਤੁਸੀਂ।
ਤੇ ਹੁਣ ਮਾੜਾ ਕੀ ਹੋ ਗਿਆ?
ਮਾੜਾ ਕੀ, ਹੁਣ ਤੁਸੀਂ ਦੂਜਾ ਵਿਆਹ ਕੀਤਾ ਸਾਬੀ ਦਾ।
ਦੂਜਾ ਵਿਆਹ ਤੁਹਾਨੂੰ ਕੌਣ ਆਂਦਾ?
ਹਾਂਜੀ, ਸਾਨੂੰ ਸੁੱਖ ਨੇ ਦੱਸਿਆ ਸਾਰਾ ਕੁਛ।
ਸੁੱਖ ਨੇ ਦੱਸਿਆ?
ਹਾਂਜੀ।
ਏਦਾਂ ਤੇ ਹੋ ਹੀ ਨਹੀਂ ਸਕਦਾ, ਮੈਂ ਸ਼ਦੈਣ ਵਾਂ।
ਮਾਸੀ ਜੀ, ਹੋ ਕਿਉਂ ਨਹੀਂ ਸਕਦਾ, ਅਗਲੀ ਨੇ ਆਪਣੀ ਅੱਖੀਂ ਵੇਖੀ ਫੋਟੋ।
ਪੁੱਤ ਫੋਟੋ ਕਿਹੜੀ ਫੋਟੋ?
ਉਹ ਜਿਹੜੀ ਦੀਦੀ ਨੇ ਆਪਣੀਆਂ ਅੱਖਾਂ ਨਾਲ ਵੇਖੀ, ਉਹ ਫੋਟੋ ਦੀ ਗੱਲ ਕਰਨ ਡਿਆ ਜੇ।
ਜਾ ਪੁੱਤ ਸਾਡੇ ਅੰਦਰ ਜਾ ਕੇ ਵੇਖ ਲੈ, ਜੇ ਕੋਈ ਫੋਟੋ ਹੈਗੀ ਆ ਨਾ ਤਦ ਕਹੀਂ। ਜੇ ਇਹੋ ਜੀ ਗੱਲ ਹੁੰਦੀ ਨਾ, ਮੈਂ ਗੁਰਜੀਤ ਨਾਲ ਸਾਰੀ ਗੱਲ ਪਹਿਲਾਂ ਖੋਲ ਲੈਣੀ ਸੀ।
ਨਹੀਂ ਮਾਸੀ ਜੀ, ਮੈਂ ਕੀ ਅੰਦਰ ਜਾ ਕੇ ਵੇਖਣਾ, ਆਲਣ ਦੋ ਭੈਣ ਨੂੰ, ਕੋਈ ਨਹੀਂ ਵੇਖ ਲੈਂਦੇ ਫੋਟੋ ਵੀ। ਹਾਂਜੀ।
ਭੈਣ ਨੂੰ ਆ ਲੈਣ ਦੋ, ਮੇਰੇ ਤੇ ਯਕੀਨ ਹੈ ਨਹੀਂ ਤੈਨੂੰ?
ਨਹੀਂ ਕਿੱਥੇ, ਨਾਲੇ ਭਾਜੀ ਕਿੱਥੇ ਗਏ ਆ?
ਯਕੀਨ ਅਸੀਂ ਬਥੇਰਾ ਕਰ ਲਿਆ ਸੀ ਅੱਗੇ, ਹੁਣ ਯਕੀਨ ਵਾਲੀ ਬਾਕੀ ਨਹੀਂ ਆ ਰਹਿ ਗਈ। ਹੁਣ ਸਾਡੀ ਕੁੜੀ ਆਊਗੀ ਤੇ ਫੇਰ ਹੀ ਸਾਨੂੰ ਸਾਰਾ ਕੁਝ ਪਤਾ ਲੱਗੂਗਾ।
ਭੈਣ ਜੀ ਗੱਲ ਹੋਈ ਕਿਹੜੀ ਆ ਜਿਹੜੇ ਏਡੇ ਵੱਡਾ ਕਦਮ ਚੁੱਕਿਆ ਤੁਸੀਂ, ਕੁੜੀ ਲੈ ਜਾਣੀ ਆ? ਪਹਿਲਾਂ ਇਹ ਦੱਸੋ, ਕੁੜੀ ਤੁਹਾਡੀ ਨੂੰ ਤੰਗੀ ਕਿਹੜੀ ਦਿੱਤੀ ਸੀ?
ਤੇ ਅਸੀਂ ਕੁੜੀ ਲੈ ਜਾਂਗੇ ਤੇ ਤੈਨੂੰ ਕੀ ਇਤਰਾਜ਼ ਵਾ? ਕੋਈ ਨਹੀਂ, ਕਰ ਲਾਂਗੇ ਗੱਲ, ਕੁੜੀ ਆਉਂਦੀ ਏ ਤੇ ਕੀ ਪਤਾ ਅਸੀਂ ਖੜਨਾ ਵਾ ਕਿ ਛੱਡ ਹੀ ਨਹੀਂ ਜਾਣਾ ਉਹਨੂੰ। ਤੈਨੂੰ ਕਾਹਦਾ ਚੋਰ ਪੈ ਗਏ ਆ?
ਭੈਣ ਜੀ ਚੋਰ ਦੀ ਗੱਲ ਨਹੀਂ ਹੈਗੀ ਭੈਣ ਜੀ, ਪਹਿਲਾਂ ਹੀ ਕੁੜੀ ਤੇਰੀ, ਹੁਣ ਮੈਂ ਆਪਣੀ ਨਹੁੰ ਬਣਾ ਕੇ ਲਿਆਂਦੀ ਆ, ਮੇਰਾ ਹੱਕ ਵੀ ਹੈਗਾ ਵਾ ਨਾ ਮੈਂ ਪੁੱਛਣ ਦਾ।
ਹਾਂ, ਅੱਛਾ, ਤੇ ਮੇਰੀ ਗੱਲ ਸੁਣ, ਤੇਰੀ ਨੂੰਹ ਆ ਤੇ ਮੈਂ ਕੀ ਗੱਲ ਮੁੱਲ ਵੇਚੀ ਤੈਨੂੰ ਨੂੰਹ?
ਤੇ ਮੈਂ ਕਦੋਂ ਕਹਿਣ ਡਈ ਮੁੱਲ ਵੇਚੀ?
ਹੈਂ?
ਮੈਂ ਕਿਹਾ ਮੁੱਲ ਵੇਚੀ ਗੱਲ?
ਆਹੋ, ਤੇ ਤੇ ਤੇਰੀ ਨੂੰਹ ਆ ਤੇ ਮੇਰੀ ਵੀ ਧੀ, ਮੈਂ ਲਿਖ ਕੇ ਜਾਣਾ ਵਾ।
ਉਹਨੂੰ ਪੁੱਛੀ ਇੰਨੀ ਗੱਲ ਵੀ ਕਿਹੜੀ ਗੱਲ ਦੀ ਤੰਗੀ ਹੈ, ਕਿਸ ਗੱਲ ਦੀ ਤੰਗੀ ਹੈਗੀ ਇੱਥੇ?
ਆਹੋ, ਬਹੁਤ ਜ਼ਿਆਦੀ ਤੰਗੀ ਆ ਮੇਰੀ ਧੀ ਦੇ, ਇੰਨੀ ਤੰਗ ਵਾ ਨਾ ਵੀ ਜਿਹੜਾ ਲੈ ਰੱਬ ਦਾ ਨਾਂ ਆ। ਜਿੰਨੀ ਤੂੰ ਮਿੱਠੀ ਛੁਰੀ ਹੁਣ ਬਣਦੀ ਹੈ ਨਾ, ਜੇ ਕਿਤੇ ਮੇਰੀ ਧੀ ਦੇ ਨਾਲ ਇੰਨੀ ਮਿੱਠੀ ਬਣੇ ਨਾ, ਤੇ ਫੇਰ ਮੈਂ ਤੈਨੂੰ ਹੁਣ ਕੀ ਆਖਾਂ।
ਇਹ ਭੈਣ ਜੀ ਤੈਨੂੰ ਕਿਸੇ ਨੇ ਦੱਸ ਦਿੱਤਾ ਗਲਤ, ਏਦਾਂ ਨਹੀਂ ਹੋ ਸਕਦਾ ਕੁਛ ਵੀ।
ਹੂੰ ਨੀ ਭੈਣਾ, ਤੂੰ ਜਿੰਨੀ ਮਿੱਠੀ ਦਿਖਦੀ ਉਨੀ ਹੈ ਨਹੀਂ, ਤੂੰ ਕੋ- ਕੌੜੀ ਨਿੰਮ ਵਾ, ਲੱਗੀ ਸਮਝ?